ਭਾਈੋ ਜੀ ਦਾ ਖਾਸਾ ਭਾਈੋ ਜੀ ਕੀ ਪਤੇ ਆਪ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਈਮੇਲ ਆ ਰਹੀਆਂ ਨੇ ਜਿਹਦੇ ਚ ਇਹ ਦੱਸਿਆ ਉਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਇਨਸਾਨ ਕਰਾਂਗੇ ਪਰ ਮਨੂ ਸਾਹਿਬ ਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ سارے ਨਾਲ ਆਇਆ ਤੇ ਡਾ ਡੀ ਗੁਪਤਾ ਨਾਲ ਨੇ ਔਰ ਸੀਐਮ ਸਾਹਿਬ ਬਿਲਕੁਲ ਸਾਡਾ ਨਾ ਚੜੀ ਘੰਟੇ ਟੱਚ ਨੇ ਪ੍ਰਸ਼ਾਸਨ ਨਾ ਟੱਚ ਨੇ ਔਰ ਸਾਨੂੰ ਹਿਦਾਇਤ ਕੀਤੀ ਕਿ ਤੁਸੀਂ ਉੱਥੇ ਕੋਕਿਆ ਜਾ ਕੇ ਆਓ ਅ ਕਿਸੇ ਤਰੀਕੇ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਕੋਈ ਘੁਮਰਾਟ ਵਾਲੀ ਗੱਲ ਨਹੀਂ ਸਾਨੂੰ ਸਭ ਨੂੰ ਇਕਜੁੱਟ ਰੋਕੇ ਰਹਿਣਾ ਚਾਹੀਦਾ ਇਹ ਤਾਂ ਪੋਲਿਟिसाइज ਨਹੀਂ ਕਰਨਾ ਚਾਹੀਦਾ ਸਿਆਸੀ ਰੰਗ ਇਸ ਕਾ ਨਹੀਂ ਦਿਨਾ ਚਾਹੀਦਾ ਸਾਡੇ ਇਸ ਜਗਾ ਹੈ ਸਾਡਾ ਵਿਸ਼ਵਾਸ ਹੈ ਤੇ ਔਰ ਜਦ ਤੱਕ ਜਿਹੜੇ ਬੇਨ ਕਰਦੇ ਨੇ ਅ ਅੰਮ੍ਰਿਤ ਸਰ ਨੂੰ ਔਰ ਪ੍ਰੇਮ ਕਾ ਆਰਗੇਨਾਈਜ਼ਰ ਮੰਦਰ ਸਾਹਿਬ ਨੂੰ ਉਦੋਂ ਤੱਕ ਕੋਈ ਤਦਾ ਨੁਕਸਾਨ ਨਹੀਂ ਕਰ ਸਕਦਾ ਕੋਈ ਬਾਲਮਾਂਕਾ ਨਹੀਂ ਕਰ ਸਕਦਾ ਸੋ ਤੁਸੀਂ ਤਿਆਰੀ ਹੋ ਕਰੀਏ ਅਤੇ ਇੱਕ ਦਿਨ ਅਸੀਂ ਪਿਆਰ ਬਣਾ ਕੇ ਰੱਖੀਏ ਵਿਸ਼ਵਾਸ ਬਣਾ ਕੇ ਰੱਖੀਏ ਬਿਨਾਂ ਗੱਲ ਦੇ ਸੋਸ਼ਲ ਮੀਡੀਆ ਦੇ ਜਾ ਕੇ ਨੈਗੇਟਿਵ ਕਮੈਂਟਸ ਨਾ ਪਾਈਏ ਕਿਸੇ ਤਰੀਕੇ ਦਾ ਸਾਨੂੰ ਕੋਈ ਟੈਨਸ਼ਨ ਮੜੀ ਕਰਦੀ ਹੈ ਖਤਰੇ ਵਾਲੀ ਕਰਦੀ ਹੈ ਅਰੇਂਜਮੈਂਟ ਸਾਰੇ ਹੈਗਾ ਸਕਿਉਰਿਟੀ ਅਰੇਂਜਮੈਂਟ ਸਾਰੇ ਹੈਗਾ ਬਾਹਰ ਪੁਲਿਸ ਕੋ ਸਾਡਾ ਅਰੇਂਜਮੈਂਟ ਹੈ ਅੰਦਰ ਸੀਬੀਸੀ ਕੋ ਆਪਣਾ ਅਰੇਂਜਮੈਂਟ ਹੈ ਜੇ ਗਣੇਸ਼ਾਰ ਕੋ ਗੱਲ ਚੱਲੀ ਚੁੱਕੇ

ਇਹ ਜਿਹੜਾ ਕੌਂਸਲ ਚੀਜ਼ ਪ੍ਰੇਮਿਆਂ ਨੂੰ ਖੂਬ ਹੁੰਦਾ ਹੈ ਪੰਜਾਬ ਦੀ ਇਕਨੋਮੀ ਘਟ ਰਹੀ ਹੈ ਪਾਸਿਖੇ ਬਹੁਤ ਖਰਾਬ ਹੈ ਕੀ ਪੰਜਾਬ ਦੀ ਇਕਨੋਮੀ ਚੱਲ ਰਹੀ ਤੁਲ ਜਿੰਦੇ ਉਹ ਟੂਰਿਜ਼ਮ ਨੂੰ ਵੇਚਾ ਕੇ ਕੋਈ ਛੋਟਾ ਛਾਂ ਨਹੀਂ ਖੜੀਏ ਜਾਣਾ ਦੇਖੋ ਵਿਸ਼ਵਾਸ ਰੱਖਣਾ ਪਏਗਾ ਜੇ ਤੇ ਵਿਸ਼ਵਾਸ ਕਰੋ ਤੁਸੀਂ ਦੇਖੋ ਜਿੰਨੀ ਸੰਗਤ ਅਕੇ ਆਮ ਤੌਰ ਤੇ ਆਉਂਦੀ ਉਨੀ ਸੰਗਤ ਅੱਜ ਹੈ ਸੋ ਕੋਈ ਫਰਕ ਨਹੀਂ ਪਿਆ ਮੈਂ ਹੁਣੇ ਗੱਲ ਕਰ ਰਿਹਾ ਕਿ ਤਾਈ ਤੁਸੀਂ ਤੁਹਾਡੇ ਸਾਹਮਣੇ ਸਾਰੇ ਖੜੇ ਹੈ ਮੈਂ ਤੁਹਾਡੇ ਸਾਹਮਣੇ ਡੀਸੀ ਨਾਮ ਖੜੇ ਨੇ ਡਾਟਾ ਜਗਤ गुप्ता ਖੜੇ ਨੇ ਸਾਰੇ ਤੁਹਾਡੇ ਸਾਹਮਣੇ ਆ

ਸੋਗਾ ਇੱਕ ਤੋਂ ਤੋ ਤੀਜਾ ਦੂਜੇ ਤੀਜੇ ਲਿੰਕ ਜੁੜੀ ਜਾ ਰਹੇ ਨੇ ਅੱਜ ਕੱਲ ਅਪਰੋਚ ਕਰਨਾ ਥੋੜਾ ਜਿਹਾ ਔਖਾ ਹੋਈ ਜਾ ਰਿਹਾ ਸੋ ਜਿਸ ਤਰ੍ਹਾਂ ਪੁਲਿਸ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਟੀਮ ਤਕੜੀ ਹੋ ਰਹੀ ਹੈ ਉਸੇ ਤਰ੍ਹਾਂ ਜਿਹੜੇ ਇਹ ਜਿਹੇ ਗਲਤ ਬੰਦੇ ਨੇ ਉਹ ਵੀ ਆਪਣੀ ਸਿਸਟਮ ਚੰਗਾ ਬਣਾਏ ਜਾ ਰਹੇ ਨੇ ਉਸ ਕਰਕੇ ਮੁਸ਼ਕਲ ਆ ਰਹੀ ਹੈ ਅਦਰਵਾਇਜ਼ ਬਿਲਕੁਲ ਇਹਨਾਂ ਕੋ ਇਨਾਂ ਕੋ ਲੀਡ ਮਿਲੇ ਜਾਂ ਇਨਾਂ ਨੂੰ ਪੁਲਿਸ ਨੂੰ ਲੀਡ ਮਿਲੇ ਨਹੀਂ ਤੁਹਾਨੂੰ ਸੁਝਾਅ ਕਰਦਾ ਦੱਸ ਕਰ ਦਰਾਂ ਲੀਡ ਸਾਨੂੰ ਮਿਲੇ ਦੇ ਆਂ ਔਰ ਅਸੀਂ ਫੋਲੋ ਕਰ ਬਜਾਤਾ ਕੋਈ ਪੱਕਾ ਕੰਮ ਨਹੀਂ ਹੋਏਗਾ ਤਾਂ ਕਿਸੇ ਕੋਈ ਬਾਹਰ ਗਲਤੀ ਕਰਨੇ। ਇਸ ਦੇ ਸਾਹ ਦੱਸ ਤਕਰੀਬਨ 250। ਸਹੀ ਕੈਂਟਰ ਸਹੀ ਉਹਨੇ ਸਹੀ ਆਪਾਂ ਇਹ ਉੱਤਰ ਕੈਂਟਰ ਸਹੀ। ਪਾ ਲਏ। ਉਹਦੇ ਤੋਂ ਤੁਹਾਨੂੰ ਤਾਂ ਪਹਿਲਾਂ ਵੀ ਆਪਾਂ ਫੇਸ ਕਰਦੇ ਰਹੇ ਡੇ ਟੂ ਡੇ। ਸਾਰਾ ਹਾਈएस्ट ਲੈਵਲ ਤੇ ਸੀਐਮ ਸਾਹਿਬ ਦੇ ਲੈਵਲ ਤੋਂ ਡੀਜੀ ਸਾਹਿਬ ਦੇ ਲੈਵਲ ਤੋਂ ਸਾਰੀ ਇਨਵੈਸਟੀਗੇਸ਼ਨ ਬੜੀ ਸੈਂਸਿਟਿਵਲੀ ਮਾਨੀਟਰ ਕੀਤੀ ਜਾ ਰਹੀ ਹੈ। ਔਰ ਪਹਿਲੇ ਦਿਨ ਤੋਂ ਹੀ ਅਸੀਂ ਜਦੋਂ ਐਫ ਆਰ ਦਰਜ ਕੀਤੀ ਹੈ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਵਿੱਚ ਬੜੇ ਕੋਈ ਮੂਵਮੈਂਟ ਕੀਤੀ ਹੈ ਕਿਉਂਕਿ ਸਾਈਬਰ ਸਪੇਸ ਬੜਾ ਵਾਸਟ ਹੈਗਾ ਜੀ ਟਾਈਮ ਲੱਗ ਜਾਂਦਾ ਹੈ ਕਿਉਂਕਿ ਫੋਰੈਂਟੇਸ ਕੰਪਨੀਆਂ ਤੋਂ ਰਿਪਲਾਈ ਆਉਣ ਨੂੰ ਉਹ ਤੀਜਾ ਨੂੰ ਟਾਈਮ ਲੱਗਦਾ ਬਟ ਮੈਂ ਇੱਕ ਗੱਲ ਦੁਬਾਰਾ ਦੁਹਰਾਣਾ ਚਾਹੁੰਦਾ ਕਿ ਬਹੁਤ ਉੱਕੇ ਇੰਤਜ਼ਾਮ ਨੇ ਸਾਰੇ ਪੁਲਿਸ ਦੇ ਸਪੈਸ਼ਲੀ ਜਿਹੜੇ ਸਪੈਸ਼ਲ ਟ੍ਰੇਨਡ ਐਸ.ਜੀ. ਵੀ ਅਸੀਂ ਬਾਹਰਲੇ ਏਰੀਏ 'ਚ ਡੋਮਿਨੇਟ ਕਰਨ ਲਈ ਆ ਔਰ ਡੀ.ਸੀ.ਪੀ ਲੈਵਲ ਦੇ ਅਫਸਰ ਇੱਥੇ ਬਾਈ ਨੇਮ ਇਨਚਾਰਜ ਨੇ ਫੜਾ ਐਂਟੀ-ਸ਼ਾਟ ਅਟੈਕ ਚੱਲ ਰਿਹਾ ਔਰ ਬੰਬ ਡਿਸਪੋਜ਼ਲ ਸਕਵਾਡ ਵੀ 24 ਘੰਟੇ ਤੀਹਾਜ਼ਰ ਹੈ ਐਸ.ਡੀ.ਪੀ.ਸੀ ਦੇ ਨਾਲ ਅਸੀਂ ਪੂਰੇ ਤਾਲਮੇਲ 'ਚ ਔਰ ਉਹਨਾਂ ਦੇ ਨਾਲ ਸਹਿਯੋਗ ਨਾਲ ਹੀ ਇਕੱਠੇ ਰਲ ਕੇ ਮर्याਦਾ ਦਾ ਧਿਆਨ ਰੱਖਦੇ ਹੋਏ ਸਾਰੀ ਸਿਕਿਉਰਿਟੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਇਨਵੈਸਟੀਗੇਸ਼ਨ ਪਾਰਟ ਇਹ ਹੋ ਜਾ ਕੇ ਬਹੁਤ ਜ਼ਿਆਦਾ ਰਿਵੀਲ ਨਹੀਂ ਕਰ ਸਕਦੇ ਪਰ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾ ਸਕਦਾ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਖੜੇ ਆਂ ਔਰ ਇਥੇ ਸਭ ਨੇ ਹਮੇਸ਼ਾ ਜਰਦਾਸ ਕੀਤੀ ਆ ਤੇ ਉਹਨਾਂ ਦੀ ਪੂਰੀ ਹੋਈ ਹੈ ਤੇ ਇਨਵੈਸਟੀਗੇਸ਼ਨ ਜਿਹੜੇ ਅਫਸਰ ਨੇ ਇਹ ਵੀ ਉਸੇ ਗੁਰੂ ਸਾਹਿਬ ਦੇ ਅਸ਼ੀਰਵਾਦ ਵਾਸਤੇ ਲੈ ਕੇ ਚੱਲਦੇ ਆ ਔਰ ਹਮੇਸ਼ਾ ਹੀ ਸਾਨੂੰ ਕਾਮਯਾਬੀ ਵੀ ਮਿਲਿਆ ਜਦੋਂ ਕਿਸੇ ਵੀ ਇਨਵੈਸਟੀਗੇਸ਼ਨ ਲੋਕਿ ਅਸੀਂ ਸੱਚੇ ਮਾਰਗ ਦੇ ਉੱਤੇ ਪੈਰਾ ਦੇ ਰਹੇ ਆ ਆਪਾਂ ਸਾਰੇ ਉਹਦੇ ਸਾਨੂੰ ਬਹੁਤ ਸਾਰੀਆਂ ਲੀਡਸ ਨੇ ਕੁਝ ਸਾਰੀਆਂ ਪਾਟੀਆਂ ਆਊਟ ਆਫ ਸਟੇਟ ਵੀ ਗਈਆਂ ਹੋਈਆਂ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਬ੍ਰੇਕਥਰੂ ਹੋਏਗਾ ਔਰ ਤੁਹਾਡੇ ਨਾਲ ਜਲਦੀ ਤੋਂ ਜਲਦੀ ਸ਼ੇਅਰ ਕੀਤਾ ਜਾਵੇ। ਇੱਕ ਹੀ ਵੇਲੇ ਪਹਿਲੇ ਵੀ ਜਿਹੜਾ ਤੁਹਾਨੂੰ ਲੱਗਿਆ ਹੋਵੇ ਕਿ ਇਹ ਆਪ ਕਰ ਰਿਹਾ ਨੂੰ ਹੋਣੀ ਹੈ ਉਹ ਕਈ ਉਹਦੇ ਜਾਣ ਜਿਹੜੇ ਕੰਮ ਕਰਾ ਕੇ ਆਤਾ ਹਾਂ ਕਿ ਕਿਤਨਾ ਕੁ ਯਾਰ ਦੀ ਬਾਤ ਹੀ ਹੋਣਾ ਹੈ ਕਿ ਇਹੋ ਜਿਹਾ ਨੂੰ ਅਈ ਜੋ ਕੋਈ ਨਾ ਵੀ ਦੇਣਾ ਕਿ ਤੱਕ ਵੀ ਆਨੋ ਇਹ ਹੋਏ ਕਿ ਦੇਖੋ ਸਾਰੇ ਸੈਂਟਰਲ ਏਜੰਸੀਆਂ ਸਾਡਾ ਸਟੇਟ ਸਾਈਬਰ ਕ੍ਰਾਈਮ ਔਰ ਡੀਜੀ ਸਾਹਿਬ ਦੀ ਰੈਨਵਾਈ ਤੋਂ ਆ ਕਾਫੀ ਡੀਟੇਲ ਕੇ ਦੀ ਇਨਵੈਸਟੀਗੇਸ਼ਨ ਚ ਹੈਲਪ ਕਰ ਰਹੇ ਔਰ ਬਾਕੀ ਦੂਸਰੀ ਗੱਲ ਜਿਹੜੀ ਮੈਂ बार-बार ਪਹਿਲਾਂ ਵੀ ਤੁਹਾਨੂੰ ਮੈਂ ਕੀਤੀ ਹੁਣ ਫੇਰ ਸ਼ੇਅਰ ਕਰਦਾ ਕਿ ਕੰਟੈਂਟ ਜਿਹੜਾ ਮੇਲ ਦਾ ਉਹ ਸਦਰਨ ਸਟੇਟਸ ਦੀ ਗੱਲਾਂ ਬਾਰੇ ਇੰਡੀਕੇਟ ਕਰ ਰਿਹਾ ਜਿਹੜੇ ਨਾਮ ਦਿੱਤੇ ਗਏ ਨੇ ਜੋ ਇਨਸੀਡੈਂਟਸ ਬਾਰੇ ਗੱਲ ਕਰ ਰਿਹਾ ਜਾਂ ਪੋਲਿਟੀਕਲ ਪਾਰਟੀਆਂ ਬਾਰੇ ਗੱਲ ਕਰ ਰਿਹਾ ਦੇ ਬਿਲੋਂਗ ਟੂ ਸਦਰਨ ਸਟੇਟਸ ਆਫ ਦੀ ਕੰਟਰੀ ਤੋਂ ਉਹ ਗੱਲ ਇਹ ਲੱਗਦੀ ਹੈ ਪਰ ਉਹਦੇ ਚ ਕਿਉਂਕਿ ਸਾਡੇ ਸ਼੍ਰੀ ਦਰਬਾਰ ਸਾਹਿਬ ਬਾਰੇ ਇੱਕ ਜਾਂ ਦੋ ਲਾਈਨਾਂ ਲੈ ਕੇ ਮੈਂ ਸਮਝਦਾ ਕਿ ਇਸ ਤਰ੍ਹਾਂ ਦਾ ਉਹ ਇਸ ਤਰ੍ਹਾਂ ਲਾਈਮਲਾਈਟ ਹੌਕ ਕਰਨਾ ਵੀ ਚਾਹ ਸਕਦਾ ਹੈ ਸੋ ਆਪਾਂ ਜਿੰਨ ਤੱਕ ਬੰਦਾ ਫੜਿਆ ਨਹੀਂ ਜਾਂਦਾ ਉਹਦੀ ਇੰਟੈਂਸ਼ਨ ਬਾਰੇ ਜਾਂ ਬੈਕਗ੍ਰਾਉਂਡ ਬਾਰੇ ਕੁਝ ਕਹਿ ਨਹੀਂ ਸਕਦੇ ਬਟ ਮੈਂ ਤੁਹਾਨੂੰ ਦੁਬਾਰਾ ਇਹ ਵਿਸ਼ਵਾਸ ਦਿਵਾਉਣਾ ਕਿ ਪੁਖਤਾ ਇੰਤਜ਼ਾਮ ਸਿਕਿਉਰਟੀ ਦੇ ਨੇ ਔਰ ਇਨਵੈਸਟੀਗੇਸ਼ਨ ਬਿਲਕੁਲ ਰਾਈਟ ਡਾਇਰੈਕਸ਼ਨ ਚੱਲ ਰਹੀ ਹੈ ਔਰ ਬਹੁਤ ਜਲਦੀ ਤੁਹਾਨੂੰ ਸ਼ੇਅਰ ਕਰਾਂਗੇ ਜਿਹੜੀ ਵੀ ਬ੍ਰੇਕਥਰ ਆਉਂਦੀ ਹੈ సెంట్రలైజ్డ్ హెల్ప్ లైన్ ఉంది